ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੰਡੇ ਦਾ ਦਿਨ ਹੈ ਅੱਜ, ਤੋ ਸੰਡੇ ਦੇ ਦਿਨ ਆਪਾਂ ਬਣਾਵਾਂਗੇ ਹਲਕਾ ਫੁਲਕਾ ਜਿਹਾ ਲੰਚ। ਜ਼ਿਆਦਾ ਹੈਵੀ ਵਾਲਾ ਨਹੀਂਗਾ, ਕਿਉਂਕਿ ਜ਼ਿਆਦਾ ਹੈਵੀ ਦੇ ਵਿੱਚ ਆਪਾਂ ਸੁਬਾਹ ਸੁਬਾਹ ਹੈਵੀ ਪਰੌਂਠੇ ਖਾ ਚੁੱਕੇ ਹਾਂ, ਇਸ ਲਈ ਹੈ ਨਾ। ਹੁਣ ਸੋਚਿਆ ਕਿ ਦੁਪਹਿਰ ਦਾ ਜਿਹੜਾ ਲੰਚ ਆ ਉਹ ਆਪਾਂ ਬਿਲਕੁਲ ਹਲਕਾ ਲਾਈਟ weight ਬਣਾ ਕੇ ਖਾਈਏ ਜੀ। ਲਾਈਟ weight ਬਣਾਉਣ ਲਈ ਆਪਾਂ ਲਏ ਨੇ ਜੀ, ਇੱਕ ਕੌਲੀ ਮੈਂ ਦਲੀਏ ਦੀ ਲਈ ਹੈ ਜਿਹੜੀ ਭਿਉਂ ਕੇ ਰੱਖੀ ਤੇ ਇਹ ਫੁੱਲ ਕੇ ਕਾਫੀ ਹੋ ਗਈ। ਕੌਲੀ ਕਿਹੜੀ ਲਈ ਆਪਾਂ? ਆਹੀ ਲਈ ਆ, ਤਕਰੀਬਨ 50 ਕੁ ਗ੍ਰਾਮ। ਮੈਂ ਤਾਂ ਦਲੀਆ ਬਹੁਤ ਖਾਂਦੀ ਹਾਂ ਭਾਈ, ਸਹੀ ਬਾਤ ਹੈ ਨਾ। ਤੇ ਇੱਕ ਲਿਆ ਆਪਾਂ ਨੇ ਪਿਆਜ਼, ਆਲੂ ਕੱਟ ਕੇ ਆਪਾਂ ਪਾਣੀ 'ਚ ਰੱਖ ਲਿਆ। ਲੰਬਾ ਸਮਾਂ ਨਹੀਂ ਜ਼ਿਆਦਾ ਕਰਦੇਗੇ। ਉਧਰੋਂ ਸਾਡੇ ਇੰਨੀ ਜ਼ੋਰ ਦੀ ਬਾਰਿਸ਼ ਪੈ ਰਹੀ ਆ, ਕੁਛ ਵੀ ਦਿਖਾਈ ਨਹੀਂ ਦੇ ਦਿੰਦਾ, ਪਤਾ ਨਹੀਂ ਕਿਉਂ। ਬਾਰਿਸ਼ ਦਾ ਤਕਰੀਬਨ ਹਰ ਦੂਜੇ ਦਿਨ ਆਉਣਾ ਲਾਜ਼ਮੀ ਆ ਨਾ। ਕੱਲ੍ਹ ਵੀ ਬਹੁਤ ਜ਼ੋਰ ਦੀ ਬਾਰਿਸ਼ ਸੀ। ਮੈਂ ਸੋਚਿਆ ਚਲੋ ਇੱਕ ਦੋ ਸੂਟ ਆਪਾਂ ਬੁਟੀਕ ਤੋਂ ਸਵਾਉਣੇ ਆ। ਜਦੋਂ ਮੈਂ ਜਾਣ ਲੱਗੀ ਤਾਂ ਭਾਈ ਬਾਰਿਸ਼ ਬੜੀ ਜ਼ੋਰ ਦੀ ਸੀ ਤੇ ਆਪਾਂ ਫਿਰ ਵਾਪਸ ਆ ਗਏ, ਨਹੀਂ ਗਏ ਨਹੀਂ ਘਰੋਂ ਆਪਾਂ ਨੇ। ਤੋ ਚਲੋ ਆਪਾਂ ਆਪੇ ਕੱਟਿਆ ਤੇ ਆਪੇ ਫਿਰ ਆਪਾਂ ਨੇ ਸੀ ਲਿਆ ਕਿ ਨਾਲੇ ਪੈਸੇ ਬਚੇ, ਚਲੋ ਬਾਰਿਸ਼ ਆਉਣ ਦੇ ਬਹਾਨੇ ਨਾਲ, ਹੈ ਨਾ ਜੀ। ਬਾਕੀ ਇਹ ਗੱਲ ਪੈਸਿਆਂ ਦੀ ਨਹੀਂ, ਵੈਸੇ ਮੈਂ ਤਾਂ ਨਾਰਮਲੀ ਮਜ਼ਾਕ ਕਰਦੀ ਹਾਂ। ਇਹ ਆਪਾਂ ਬਣਾਵਾਂਗੇ ਹੁਣ ਲੰਚ ਇਹਦੇ ਨਾਲ, ਦਲੀਏ ਦਾ ਲੰਚ ਅੱਜ ਦਹੀਂ ਦੇ ਨਾਲ ਖਾਣ ਲਈ। ਤੋ ਆਪਾਂ ਚਲੋ ਧਰਦੇ ਹਾਂ ਇੱਧਰ ਕੁੱਕਰ, ਜਦ ਤੱਕ ਗਰਮ ਹੁੰਦਾ ਉਦ ਤੱਕ ਆਪਣੇ ਪਿਆਜ਼ ਦੀ ਕਟਿੰਗ ਹੋ ਜਾਏ। ਆਪਾਂ ਪਿਆਜ਼ ਕੱਟ ਕੇ ਉਹਦੇ ਵਿੱਚ ਪਾ ਲਿਆ, ਵਿੱਚ ਪਾ ਲਿਆ ਜੀਰਾ। ਜੀਰਾ ਪਾ ਕੇ ਆਪਾਂ ਚੰਗੀ ਤਰ੍ਹਾਂ ਭੁੰਨਦੇ ਹਾਂ। ਇਹ 'ਚ ਪਾਵਾਂਗੇ ਹਰੀ ਮਿਰਚ, ਹਨਾ, ਛੇਤੀ ਬਣ ਜਾਏਗਾ। ਕੁੱਕਰ 'ਚ ਰੱਖਣ ਦਾ ਮੇਰਾ ਮਤਲਬ ਕਿ ਜਲਦੀ ਜਲਦੀ ਬਣ ਜਾਏਗਾ। ਇਹ 'ਚ ਪਾਵਾਂਗੇ ਆਪਾਂ ਕੱਟ ਕੇ ਤਿੰਨ ਤੋਂ ਚਾਰ ਹਰੀਆਂ ਮਿਰਚਾਂ, ਕਿਉਂਕਿ ਹਰੀ ਮਿਰਚ ਨਾਲ ਇਹਦਾ ਵੱਖਰਾ ਜਿਹਾ ਟੇਸਟ ਆਏਗਾ। ਇਹ ਮਿਰਚਾਂ ਮੇਰੇ ਘਰ ਦੀਆਂ ਹੋਈਆਂ ਸੀ, ਕੋਈ ਛੋਟੀਆਂ ਤੋੜ ਲਈ। ਤਕਰੀਬਨ ਮੇਰੇ ਕਿੱਲੋ ਮਿਰਚਾਂ ਉਤਰੀਆਂ ਸੀ। ਹੁਣ ਮੈਂ ਫੇਰ ਨਹੀਂ ਮੁੜ ਕੇ ਗਈ ਛੱਤ ਤੇ। ਮੀਂਹ ਪੈ ਜਾਂਦਾ, ਆਪਾਂ ਨੂੰ ਇਹ ਹੁੰਦਾ ਵੀ ਚੱਲ ਹੁਣ ਕਿਹੜਾ ਪਾਣੀ ਦੇਣ ਜਾਣਾ ਉੱਪਰ, ਸਬਜ਼ੀ ਜੋ ਵੀ ਲੱਗੀ ਹੈ। ਪਰ ਕੱਦੂ ਲੱਗੇ ਸੀ, ਉਹ ਮੇਰੇ ਸੁੱਕ ਗਏ, ਪਤਾ ਨਹੀਂ ਕਿਉਂ ਬੇਲਾਂ ਜਿਹੀਆਂ ਨਾ ਸੁੱਕ ਗਈਆਂ। ਕੱਦੂ ਪਿਆਜ਼ ਪੂਜ ਤਾਂ ਆਪਾਂ ਸਿਆਲਾਂ 'ਚ ਚਲੋ ਨਿੱਕੇ ਨਿੱਕੇ ਜਿਹੇ ਉਤਰੇ ਸੀ ਵਿਚਾਰੇ ਬੱਚੇ ਜਿਹੇ ਜਿਹੜੇ ਹੋ ਗਏ। ਤੇ ਹੁਣ ਆਪਾਂ ਲਾਵਾਂਗੇ ਇਸ ਤੋਂ ਅਗਾਂਹ ਅਗਲੇ ਮਹੀਨੇ ਬਾਰਿਸ਼ਾਂ ਹਟਣਗੀਆਂ ਤਾਂ ਪਾਲਕ ਵਗੈਰਾ ਲਾ ਦਿਆਂਗੇ। ਪਾਲਕ ਵੀ ਆਪਣੇ ਆਪ ਹੀ ਥੋੜ੍ਹੀ ਜਿਹੀ ਉੱਤੇ ਹੋਈ ਸੀ, ਕਿਉਂਕਿ ਬੀ ਵਿੱਚੇ ਭੁਰ ਗਿਆ ਸੀ ਉਹਦਾ ਕਰਕੇ। ਇਹ ਵਿੱਚੇ ਆਪਾਂ ਹੁਣ ਇਹ ਪਿਆਜ਼ ਆਪਣਾ ਇੰਨਾ ਕੁ ਭੁੱਜ ਗਿਆ, ਜ਼ਿਆਦਾ ਨਹੀਂ ਆਪਾਂ ਭੁੰਨਿਆ, ਜ਼ਿਆਦਾ ਨਹੀਂ ਭੁੰਨਿਆ ਆਪਾਂ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣੀ ਹੈ। ਅੱਜ ਮੈਂ ਸਟੈਂਡ ਉੱਚਾ ਵਾਲਾ ਕਰ ਬੈਠੀ ਹਾਂ, ਨੀਚੇ ਕਰ ਲੈਂਦੇ ਆਪਾਂ ਇਹਨੂੰ ਨੀਚੇ। ਇਹ ਲਓ ਜੀ, ਇਹ ਲਓ, ਹਨਾ। ਤੇ ਫੇਰ ਆਪਾਂ ਇਹਨੂੰ ਹੁਣ ਥੋੜ੍ਹਾ ਇਹਦੇ ਵਿੱਚ ਬਾਹਰ ਨਾ ਆਲੂ ਪਾ ਲੈਂਦੇ ਆਪਾਂ। ਆਲੂ ਆਪਾਂ ਰੱਖੇ ਨਾਲੇ, ਆਲੂ ਪਾਣੀ 'ਚ ਭਿਉਂ ਕੇ ਨਮਕ ਪਾ ਕੇ ਰੱਖੋਗੇ, ਕਾਲੇ ਨਹੀਂ ਬਿਲਕੁਲ ਵੀ ਹੁੰਦੇ। ਇਹ 'ਚ ਆਲੂ ਭੁੱਜ ਜਾਣਗੇ ਹੁਣ ਨਾਲ ਹੀ।
ਇਹ ਆਪਾਂ ਭੁੰਨਦੇ ਆ, ਇਹਦੇ ਵਿੱਚ ਆਪਾਂ ਨਮਕ ਨਹੀਂ ਹਲੇ ਪਾਵਾਂਗੇ। ਕਈ ਦਲੀਆ ਬਣਾਉਂਦੇ, ਹਰ ਇੱਕ ਦਾ ਅਲੱਗ-ਅਲੱਗ ਤਰੀਕਾ ਹੁੰਦਾ ਬਣਾਉਣ ਦੀ, ਮੇਰੀਆਂ ਸਾਰੀਆਂ ਭੈਣਾਂ ਬਣਾਉਂਦੀਆਂ ਨੇ। ਅੱਜ ਮੈਂ ਜਾਣਾ ਸੀਗਾ ਬਾਹਰ ਘੁੰਮੀ ਘੁੰਮੀ ਕਰਨ। ਮੈਂ ਸੋਚਿਆ ਸੀ ਕਿ ਬਾਹਰ ਜਾ ਕੇ ਹੀ ਨਾ ਅੱਜ ਲੰਚ ਹੋਏਗਾ, ਪਰ ਕਿੱਥੇ, ਰੱਬ ਨੂੰ ਕਿੱਥੇ ਮਨਜ਼ੂਰ ਕਿ ਮੈਂ ਬਾਹਰ ਖਾਣਾ ਖਾਵਾਂ ਹੁਣ। ਲਓ ਜੀ, ਆਪਾਂ ਪਾਵਾਂਗੇ ਨਮਕ ਸਵਾਦ ਅਨੁਸਾਰ। ਆਹ ਲਓ, ਥੋੜ੍ਹਾ ਜਿਹਾ ਵੱਧ ਵੀ ਪੈ ਜੂ ਤਾਂ ਦਹੀਂ ਚੱਲਣਾ ਆਪਣਾ ਨਾਲ। ਤੇ ਇਹ ਚੰਗੀ ਤਰ੍ਹਾਂ ਪਾਵਾਂਗੇ। ਆਪਾਂ ਇਹ 'ਚ ਪਾਵਾਂਗੇ ਇੱਕ ਟਮਾਟਰ। ਪਹਿਲਾਂ ਇਹਨਾਂ ਨੂੰ ਭੁੰਨ ਲਈਏ ਚੰਗੀ ਤਰ੍ਹਾਂ। ਮੀਂਹ ਦੀ ਬੜੀ ਸੋਹਣੀ ਠੰਡੀ ਠੰਡੀ ਹਵਾ ਆ ਰਹੀ ਹੈ ਇੱਧਰ ਕਿਚਨ ਦੇ ਵਿੱਚ। ਆਪਾਂ ਇਹ 'ਚ ਪਾ ਲਾਂਗੇ ਹੁਣ ਟਮਾਟਰ ਇੱਕ। ਲਓ ਜੀ, ਇਹ ਭੁੱਜ ਗਿਆ, ਆਪਾਂ ਇਹਦੇ ਵਿੱਚ ਪਾ ਲਾਂਗੇ ਹੁਣ ਹਲਦੀ। ਹਲਦੀ ਪਾਉਣੀ, ਹਲਦੀ ਆਪਣੀ ਸਿਹਤ ਲਈ ਬਹੁਤ ਚੰਗੀ ਚੀਜ਼ ਆ ਨਾ। ਤੁਸੀਂ ਵੀ ਸੁਣਿਆ ਕਿ ਇਹਦੇ ਨਾਲ ਰਾਤ ਨੂੰ ਸਿਆਣੇ ਲੋਕ ਕਈ ਦੁੱਧ 'ਚ ਪਾ ਕੇ ਹਲਦੀ ਪੀਂਦੇ, ਜਿਵੇਂ ਮੇਰੇ ਹਸਬੈਂਡ ਵੀ ਪੀਂਦੇ ਹੁੰਦੇ ਦੁੱਧ 'ਚ ਪਾ ਕੇ। ਹੁਣ ਉਹਨਾਂ ਨੇ ਦੁੱਧ ਬੰਦ ਕੀਤਾ ਵਾ ਕਿ ਦੁੱਧ ਜ਼ਿਆਦਾ ਚੰਗੀ ਚੀਜ਼ ਨਹੀਂ, ਕਿਉਂਕਿ ਹੁਣ ਕਿਹੜਾ ਪਿਓਰ ਦੁੱਧ ਮਿਲਦਾ ਵਾ। ਦੁੱਧ ਦਾ ਪਤਾ ਹੀ ਨਹੀਂ ਵਿਚਾਰੇ ਕੀ ਕੁਛ ਮਿਲਾ ਕੇ ਦਿੰਦੇ ਨੇ। ਐਦਾਂ ਦੀ ਤੁਸੀਂ ਸਬਜ਼ੀ ਖਾਓ ਰੋਟੀ ਦੇ ਨਾਲ, ਹਨਾ, ਕਿੰਨੀ ਵਧੀਆ ਲੱਗਦੀ। ਘੈਂਟ ਜਿਹਾ ਬਣ ਗਿਆ ਇਹ ਵੀ ਨਾ। ਘੈਂਟ ਘੈਂਟ ਜਿਹਾ ਮਸਾਲਾ ਲੱਗਣ ਲੱਗ ਗਿਆ ਨਾ ਵੀ ਘੈਂਟ ਜਿਹਾ ਬਣਿਆ ਵਾ, ਹਨਾ। ਦੇਖੋ ਇੱਧਰ ਕਿੰਨਾ ਸੋਹਣਾ। ਹੁਣ ਇਹ 'ਚ ਲਵਾ ਦੇ ਸੀਟੀ। ਝਟਪਟ ਬਣਾਉਣੀ ਹੋਵੇ ਤਾਂ ਇਹ ਸਬਜ਼ੀ ਵੀ ਹੈ ਨਾ, ਇੱਕ ਸੀਟੀ ਲਵਾਓ ਇੱਦਾਂ ਆਲੂ ਪਾ ਕੇ, ਤਾਂ ਬਸ ਫਿਰ ਹੋ ਜਾਤੀ ਹੈ ਬਾਲੇ ਬਾਲੇ। ਚਲੋ, ਇਹ 'ਚ ਆਪਾਂ ਪਾਣੀ ਹੋਰ ਪਾਵਾਂਗੇ, ਕਿਉਂਕਿ ਆਪਾਂ ਨੇ ਸੀਟੀਆਂ ਉਹਨੂੰ ਵੀ ਲਵਾਉਣੀਆਂ, ਦਲੀਏ ਨੂੰ ਵੀ ਲਵਾਉਣੀਆਂ ਨੇ। ਮੂਡ ਬਣਿਆ ਸੀ ਕਿ ਬਾਹਰ ਲੰਚ ਕਰਾਂਗੇ ਨਾ, ਜਾਣਾ ਸੀ ਜਲੰਧਰ ਨੂੰ ਘੁੰਮਣ ਥੋੜ੍ਹਾ। ਤਾਂ ਫਿਰ ਮੈਂ ਸੋਚਿਆ ਹੁਣ ਚਲੋ ਮੀਂਹ ਆ ਗਿਆ ਭਾਈ, ਆਖਰਕਾਰ ਦਲੀਏ ਤੇ ਹੀ ਆ ਜਾਓ ਹੁਣ, ਹਨਾ। ਚਲੋ ਦਲੀਆ ਵੀ ਮਾੜੀ ਚੀਜ਼ ਨਹੀਂ, ਸਿਹਤ ਲਈ ਠੀਕ ਆ। ਕਿਉਂਕਿ ਥੋੜ੍ਹਾ ਹੈਵੀ ਕਰ ਲਿਆ ਸੀ ਨਾਸ਼ਤਾ ਆਪਾਂ ਨੇ। ਆਪਾਂ ਇਹ 'ਚ ਦਲੀਆ ਪਾ ਦਿੱਤਾ। ਦਲੀਆ ਭਿਉਂ ਕੇ ਰੱਖ ਦਿਓ 10 ਕੁ ਮਿੰਟ ਲਈ, ਬੜਾ ਫੁੱਲ ਜਾਂਦਾ ਵਾ। ਇੱਕ ਕੌਲੀ ਦੇ ਦੋ ਕਟੋਰੀਆਂ ਤਕਰੀਬਨ ਪਾਵਾਂਗੇ, ਕਟੋਰੀ ਪਾਵਾਂਗੇ, ਦੋ ਕਟੋਰੀਆਂ ਨਾਰਮਲੀ ਬਣ ਜਾਂਦੀਆਂ ਨੇ। ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ, ਇਹ ਫੁੱਲ ਕੇ ਹੋਰ ਵੀ ਫੁੱਲਣਾ ਹਲੇ। ਉਹ ਪਾ ਲਿਆ ਆਪਾਂ, ਹੁਣ ਇਹ 'ਤੇ ਲਵਾਵਾਂਗੇ ਦੋ ਸੀਟੀਆਂ।
ਜਲਦੀ ਬਣ ਜਾਏਗਾ ਸੀਟੀਆਂ ਦਾ। ਜਿਹੜੀ ਪਹਿਲੀਆਂ ਬੁੜੀਆਂ, ਜਿੱਦਾਂ ਕਿ ਮੇਰੀ ਦਾਦੀ ਮਾਂ ਬਣਾਉਂਦੀ ਹੁੰਦੀ ਸੀ, ਉਹਨੇ ਹਾਰੇ ਦੇ ਵਿੱਚ ਧਰਨਾ, ਹਾਰੇ ਦੇ ਵਿੱਚ, ਆਹ ਪਤਾ ਨਹੀਂ ਕੀ ਲੱਗਿਆ ਰਹਿ ਗਿਆ, ਹਾਰੇ ਦੇ ਵਿੱਚ ਧਰਨਾ ਉਹਨੇ ਦਲੀਆ, ਚਾਹੇ ਆਪਣਾ ਘੀਏ ਦੀ ਸਬਜ਼ੀ ਬਣਾਉਣੀ ਹੈ ਨਾ, ਇਹੋ ਜਿਹੀਆਂ ਚੀਜ਼ਾਂ, ਆਲੂ ਦੀ ਸਬਜ਼ੀ ਹਾਰੇ 'ਚ ਪਾ ਕੇ ਤੜਕਾ ਲਾ ਕੇ ਬਣਾਉਣੀ ਤਾਂ ਬਹੁਤ ਟੇਸਟ ਬਣਦੀ ਹੁੰਦੀ। ਸਾਡੀ ਮਦਰ ਘੱਟ ਬਣਾਉਂਦੀ ਸੀ, ਸਾਡੀ ਦਾਦੀ ਮਾਂ ਬਹੁਤ ਬਣਾਉਂਦੀ ਸੀ। ਸਾਡੀ ਦਾਦੀ ਮਾਂ ਜ਼ਿਆਦਾ ਚੀਜ਼ਾਂ ਬਣਾਉਂਦੀ, ਮੰਮੀ ਸਾਡੀ ਟਲਦ ਗਈ ਹੁੰਦੀ ਸੀ ਕਿ ਚਲੋ ਬਣਾ ਤਾਂ ਲੈਣੀ ਆ। ਅੱਗੇ ਬੇਬੇ ਕਹਿੰਦੇ ਹੁੰਦੇ ਨਾ ਕਿ ਅਸੀਂ ਵੀ ਕੋਈ ਚੀਜ਼ ਖਾਣੀ ਤਾਂ ਚਲੋ ਜੀ ਬੇਬੇ ਕੋਲੇ ਚੱਲਦੇ ਹਾਂ, ਬੇਬੇ ਨੇ ਬਣਾ ਕੇ ਦੇਣੀ ਆ। ਦਾਦੀਆਂ ਨੂੰ ਪੋਤੇ ਪੋਤੀਆਂ ਬਹੁਤ ਪਿਆਰੇ ਹੁੰਦੇ ਨੇ। ਚਲੋ ਆਪਾਂ ਹੁਣ ਤੁਹਾਨੂੰ ਦਿਖਾਵਾਂਗੇ ਦਲੀਆ ਬਣੇ ਤੇ। ਲਓ ਜੀ, ਆਪਣਾ ਸੋਹਣਾ ਸੋਹਣਾ ਪਿਆਰਾ ਪਿਆਰਾ ਦਲੀਆ ਬਣ ਕੇ ਤਿਆਰ ਹੈ। ਮੈਂ ਥੋੜ੍ਹਾ ਜਿਹਾ ਨਾ ਸਖਤ ਰੱਖਿਆ ਵਾ ਨਾ, ਬਾਹਲਾ ਢਿੱਲਾ ਜਿਹਾ ਨਹੀਂ ਰੱਖਿਆ ਕਿ ਇਹ 'ਚ ਦਹੀਂ ਪਾਉਣਾ। ਜਦੋਂ ਦਹੀਂ ਪਾਵਾਂਗੇ ਉਹਨੇ ਵੈਸੇ ਹੀ ਆਟੋਮੈਟਿਕ ਢਿੱਲਾ ਹੋ ਜਾਣਾ, ਨਹੀਂ ਤਾਂ ਫਿਰ ਪਾਣੀ ਪਾਣੀ ਜਿਹਾ ਹੋ ਜਾਂਦਾ, ਕੰਮ ਕਾ ਨਹੀਂ ਚੰਗਾ ਲੱਗਦਾ ਵਾ ਮੈਨੂੰ। ਤੇ ਵੈਸੇ ਮੇਰਾ ਅੱਜ ਮੂਡ ਆਫ ਸੀ, ਕਿਉਂਕਿ ਬਾਹਰ ਲੰਚ ਕਰਨ ਦਾ ਮੂਡ ਬਣਾਇਆ ਸੀਗਾ, ਹੋ ਗਿਆ ਆਫ। ਤੇ ਹੁਣ ਆਪਾਂ ਘਰੇ ਹੀ ਬਸ ਦਲੀਆ ਖਾ ਕੇ, ਦਹੀਂ ਦਲੀਆ, ਟਾਈਮ ਪਾਸ ਕਰਾਂਗੇ ਅੱਜ, ਹੈ ਨਾ। ਤੇ ਤੁਸੀਂ ਦੱਸਿਓ ਤੁਹਾਨੂੰ ਮੇਰੀ ਬਣੀ ਹੋਈ ਇਹ ਦਲੀਏ ਦੀ ਦੁਪਹਿਰ ਦੀ ਡਿਸ਼ ਕਿੱਦਾਂ ਦੀ ਲੱਗੀ? ਤੁਹਾਨੂੰ ਦਿਖਾਵਾਂ ਮੈਂ ਥੋੜ੍ਹਾ ਜਿਹਾ ਬਾਹਰ ਮੀਂਹ ਪੈਂਦਾ, ਜਿਹਦੀ ਵਜ੍ਹਾ ਨਾਲ ਅੱਜ ਮੇਰਾ ਸਾਰਾ ਮੂਡ ਖਰਾਬ ਹੋ ਗਿਆ। ਮੈਂ ਤੁਹਾਨੂੰ ਦਿਖਾਉਣੀ ਆ ਸਾਡੇ ਅੱਜ ਮੀਂਹ ਦੇ ਲੱਛਣ, ਥੋੜ੍ਹਾ ਜਿਹਾ ਘਟਿਆ ਵਾ। ਮੈਂ ਇੱਕ ਵੀਡੀਓ ਵੀ ਬਣਾਈ ਅੱਜ ਦੇ ਮੀਂਹ ਤੇ, ਜਿਹਨੇ ਮੇਰਾ ਅੱਜ ਸਾਰਾ ਮੂਡ ਖਰਾਬ ਕਰਤਾ, ਹਨਾ। ਹੁਣ ਮੀਂਹ ਘਟ ਗਿਆ ਥੋੜ੍ਹਾ, ਪਰ ਹਲੇ ਵੀ ਪੈ ਰਿਹਾ ਵਾ। ਦੇਖ ਲਓ ਇੱਧਰ, ਪਹਿਲਾਂ ਕੁਛ ਵੀ ਦਿਖਾਈ ਨਹੀਂ ਸੀ ਦਿੰਦਾ। ਪਾਈਪਾਂ ਦੇਖ ਦੋਨੀ ਸਾਈਡ ਲਾਈਆਂ ਨੇ ਬਾਹਰ ਪਾਣੀ ਕੱਢਣ ਲਈ। ਹੁਣ ਤਾਂ ਘਟ ਗਿਆ, ਬਹੁਤ ਘਟ ਗਿਆ। ਦਾ ਹਿਸਾਬ ਲਾ ਲਓ ਵੀ 10ਵਾਂ ਹਿੱਸਾ ਇਹ ਮੀਂਹ ਦਾ ਰਹਿ ਗਿਆ, ਜਿਸ ਨੇ ਅੱਜ ਮੇਰਾ ਲੰਚ ਦਾ ਬ੍ਰੇਕਅਪ ਕਰ ਦਿੱਤਾ। ਚਲੋ ਕੋਈ ਗੱਲ ਨਹੀਂ, ਹੈ ਨਾ। ਧੰਨਵਾਦ, ਜਿਉਂਦੇ ਵਸਦੇ ਰਹੋ।